ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਬਣਾ ਰਹੇ ਸੀ ਜੀ ਨਿੰਬੂ ਦਾ ਅਚਾਰ। ਕੁੱਕਰ ਦੇ ਵਿੱਚ ਬਣਾਵਾਂਗੇ ਇਹਨੂੰ ਅੱਜ ਆਪਾਂ। ਜੇ ਆਪਣੇ ਘਰ ਅਚਾਰ ਨਹੀਂ ਹੈਗਾ ਜੀ ਤੇ ਖਾਣ ਦਾ ਮਨ ਕਰ ਰਿਹਾ ਵੀ ਨਿੰਬੂ ਦਾ ਅਚਾਰ ਖਾਣਾ, ਤਾਂ ਇਹਨੂੰ ਆਪਾਂ 5 ਮਿੰਟਾਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਨਾਲ ਹੀ ਇਹਨੂੰ ਖਾ ਸਕਦੇ ਹਾਂ ਜੀ। ਕੋਈ ਐ ਨਹੀਂ ਹੈਗਾ ਜੀ ਇਹ 2 ਮਹੀਨਿਆਂ 'ਚ, 3 ਮਹੀਨਿਆਂ 'ਚ ਤਿਆਰ ਹੋਊਗਾ। ਖੱਟ ਮਿੱਠਾ ਅਚਾਰ ਬਣਾਵਾਂਗੇ ਆਪਾਂ ਤੇ 5 ਮਿੰਟ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਜੀ। ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਇਹ। ਇਹ ਅੱਧਾ ਕਿਲੋ ਨਿੰਬੂ ਲਏ ਨੇ ਆਪਾਂ। ਇਹਨਾਂ ਦਾ ਥੋੜਾ ਥੋੜਾ ਪਾਣੀ ਕੱਢ ਦਾਂਗੇ ਜੀ। ਕੁਛ ਵਿੱਚ ਰੱਖ ਲਾਂਗੇ ਤੇ ਥੋੜਾ ਥੋੜਾ ਕੱਢ ਦਾਂਗੇ, ਖੱਟਾ ਨਹੀਂ ਹੋਊਗਾ ਜ਼ਿਆਦਾ ਅਚਾਰ। ਜੇ ਤੁਸੀਂ ਨਹੀਂ ਕੱਢਣਾ ਤਾਂ ਸਾਰਾ ਪਾਣੀ ਵਿੱਚ ਵੀ ਰੱਖ ਸਕਦੇ ਹੋ ਜੀ, ਪਰ ਮੈਂ ਥੋੜਾ ਥੋੜਾ ਕੱਢ ਦੂੰਗੀ ਜੀ, ਜ਼ਿਆਦਾ ਨਹੀਂ ਕੱਢਦੇ। ਜ਼ਿਆਦਾ ਪਾਣੀ ਇਹਨਾਂ ਦੇ ਵਿੱਚ ਘਰ ਦੇ ਨਿੰਬੂਆਂ ਕਰਕੇ, ਤੇ ਮੋਟੇ ਛਿਲਕੇ ਦੇ ਨਿੰਬੂ ਨੇ ਜੀ, ਘਰੇ ਲੱਗੇ ਹੋਏ ਸੀ ਆਪਣੇ। ਜਿਹੜੇ ਜ਼ਿਆਦਾ ਵੱਡੇ ਨੇ ਉਹਨਾਂ ਚੋਂ ਕੱਢ ਲਾਂਗੇ ਜੀ। ਤੇ ਇਹਦੇ ਪੀਸ ਵੀ ਆਪਾਂ ਆਪਣੇ ਹਿਸਾਬ ਨਾਲ ਛੋਟੇ ਵੱਡੇ ਕਰ ਸਕਦੇ ਹਾਂ ਜੀ। ਇਹ ਸਾਰੇ ਨਿੰਬੂਆਂ ਦੇ ਚਾਰ ਚਾਰ ਪੀਸ ਕਰ ਲਏ ਜੀ ਆਪਾਂ, ਤੇ ਦੋ ਨਿੰਬੂ ਥੋੜੇ ਜਿਹੇ ਵੱਡੇ ਸਾਈਜ਼ ਦੇ ਸੀ, ਉਹਨਾਂ ਦੇ ਆਪਾਂ ਹੋਰ ਕਰ ਦਿੰਦੇ ਹਾਂ ਜੀ ਪੀਸ। ਤੇ ਇਹ ਨਿੰਬੂ ਆਪਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਏ ਸੀਗੇ ਜੀ। ਪਾਣੀ ਨਹੀਂ ਇਹਨਾਂ ਦੇ ਉੱਤੇ ਬਿਲਕੁਲ ਵੀ ਹੋਣਾ ਚਾਹੀਦਾ। ਜੇ ਪਾਣੀ ਰਹਿ ਜਾਂਦਾ ਫਿਰ ਅਚਾਰ ਖਰਾਬ ਹੋ ਜਾਂਦਾ ਜੀ। ਧੋ ਕੇ ਚੰਗੀ ਤਰ੍ਹਾਂ ਤੁਸੀਂ ਕੱਪੜੇ ਦੇ ਨਾਲ ਸਾਫ਼ ਕਰਕੇ ਥੋੜਾ ਟਾਈਮ ਹਵਾ 'ਚ ਰੱਖ ਦਿਓ ਜੀ, ਪੱਖੇ ਵਿੱਚ। ਤੇ ਜਿਹੜੇ ਕੁੱਕਰ ਦੇ ਵਿੱਚ ਆਪਾਂ ਬਣਾਉਣੇ ਨੇ, ਉਹ ਵੀ ਬਿਲਕੁਲ ਆਪਣਾ ਸਾਫ਼ ਸੁੱਕਾ ਹੋਣਾ ਚਾਹੀਦਾ ਜੀ। ਉਹ 'ਚ ਵੀ ਕੋਈ ਪਾਣੀ ਦਾ ਤੁਪਕਾ ਵੀ ਨਹੀਂ ਹੋਣਾ ਚਾਹੀਦਾ। ਪਾਣੀ ਨਾਲ ਕੋਈ ਵੀ ਅਚਾਰ ਹੈ ਜੀ, ਉਹ ਖਰਾਬ ਹੋ ਜਾਂਦਾ। ਜਾਂ ਆਪਾਂ ਹੱਥ ਪਾਵਾਂਗੇ ਜੀ, ਆਟੇ ਦੇ ਲਿਬੜੇ ਹੋਏ ਰੋਟੀ ਬਣਾਉਂਦੇ ਕਈ ਵਾਰੀ ਪਾ ਲੈਂਦੇ ਹਾਂ ਜੀ, ਅਚਾਰ ਕੱਢਣ ਲੱਗ ਜਾਂਦੇ ਹਾਂ, ਉਹਦੇ ਨਾਲ ਵੀ ਅਚਾਰ ਖਰਾਬ ਹੋ ਜਾਂਦਾ। ਜਦੋਂ ਆਪਾਂ ਅਚਾਰ ਕੱਢਣਾ ਤਾਂ ਚਮਚੇ ਨਾਲ ਕੱਢ ਲਓ ਜੀ, ਸਾਫ਼ ਚਮਚਾ, ਸੁੱਕਾ ਹੋਵੇ, ਪਾਣੀ ਨਾ ਲੱਗਿਆ ਹੋਵੇ ਉਹਨੂੰ ਵੀ। ਇੰਨਾ ਕੁ ਪਾਣੀ ਕੱਢ ਲਿਆ ਆਪਾਂ ਨਿੰਬੂ ਦਾ, ਤੇ ਨਾਲ ਬੀ ਨਿਕਲ ਗਏ ਨਾਲੇ ਐਕਸਟਰਾ।
ਹੁਣ ਆਪਾਂ ਇਹਨਾਂ ਨੂੰ ਪਾ ਲਾਂਗੇ ਜੀ ਕੁੱਕਰ ਦੇ ਵਿੱਚ। ਇਹ ਲੈ ਲਿਆ ਜੀ ਕੁੱਕਰ ਮੈਂ। ਕੁੱਕਰ ਬਿਲਕੁਲ ਆਪਣਾ ਸਾਫ਼ ਹੈ ਜੀ, ਸੁੱਕਾ। ਧੋ ਕੇ ਮੈਂ ਪਹਿਲਾਂ ਗੈਸ ਤੇ ਸੁਕਾ ਕੇ ਰੱਖ ਲਿਆ ਜੀ ਇਹ। ਇਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ। ਇਹ ਆਪਾਂ ਲਿਆ ਜੀ ਲੂਣ ਚਿੱਟਾ ਤੇ ਨਾਲ ਲਿਆ ਕਾਲਾ। ਇੱਕ ਤਰ੍ਹਾਂ ਦਾ ਲੂਣ ਵੀ ਪਾ ਸਕਦੇ ਆਪਾਂ, ਕੱਲਾ ਚਿੱਟਾ ਪਾਉਣਾ ਤਾਂ ਉਹ ਵੀ ਪਾ ਸਕਦੇ ਹਾਂ ਜੀ, ਕਾਲਾ ਸਕਿੱਪ ਕਰ ਸਕਦੇ ਹਾਂ। ਪਰ ਆਪਾਂ ਕਾਲਾ ਘੱਟ ਲਿਆ ਤੇ ਚਿੱਟਾ ਲੂਣ ਵੱਧ ਲਿਆ ਜੀ, ਦੋਨੇ ਤਰ੍ਹਾਂ ਦੇ ਪਾਵਾਂਗੇ, ਫਿਰ ਇਹਦਾ ਫਲੇਵਰ ਹੋਰ ਵੀ ਵਧੀਆ ਹੋ ਜਾਂਦਾ ਜੀ ਅਚਾਰ ਦਾ। ਥੋੜੀ ਜਿਹੀ ਪਾਵਾਂਗੇ ਜੀ ਲਾਲ ਮਿਰਚ, ਹਲਦੀ ਪਾਵਾਂਗੇ ਕਲਰ ਲਈ। ਜਿਹੜੇ ਵੀ ਆਪਾਂ ਇੱਥੇ ਮਸਾਲੇ ਪਾਉਣੇ ਨੇ ਜੀ, ਆਪਣੀ ਪਸੰਦ ਦੇ ਪਾ ਸਕਦੇ ਆ ਸਾਰੇ। ਇੱਥੇ ਹੀ ਪਾ ਦੇਣੇ ਜੀ ਸਾਰੇ, ਫੇਰ ਨਹੀਂ ਕੋਈ ਪਾਉਣਾ। ਤੇ ਥੋੜੀ ਜਿਹੀ ਪਾਵਾਂਗੇ ਜੀ ਕਲੌਂਜੀ ਤੇ ਨਾਲ ਪਾਵਾਂਗੇ ਜੀ ਆਪਾਂ ਮੇਥੇ। ਥੋੜੀ ਜਿਹੀ ਪਾ ਦਾਂਗੇ ਜੀ ਅਜਵਾਇਣ। ਦੋ ਚੁਟਕੀਆਂ ਪਾਵਾਂਗੇ ਜੀ। ਤੇ ਨਾਲ ਪਾ ਦਾਂਗੇ ਜੀ ਆਪਾਂ ਸੌਂਫ, ਅੱਧਾ ਚਮਚਾ ਸੌਂਫ ਦਾ ਪਾ ਦਾਂਗੇ। ਤੁਸੀਂ ਕੋਈ ਵੀ ਮਸਾਲਾ ਆਪਣੀ ਪਸੰਦ ਦਾ ਪਾ ਸਕਦੇ ਹੋ ਜਾਂ ਇਹਦੇ ਵਿੱਚੋਂ ਕੋਈ ਸਕਿੱਪ ਵੀ ਕਰ ਸਕਦੇ ਹੋ ਜੀ ਤੁਸੀਂ। ਤੇ ਇਹ ਲਈ ਹੈ ਜੀ ਆਪਾਂ ਸ਼ੱਕਰ, ਛੋਟੀ ਕੌਲੀ ਹੈ, ਅੱਧੀ ਕੌਲੀ ਸ਼ੱਕਰ ਦੀ ਲਈ ਹੈ। ਮਿੱਠਾ ਵੀ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ ਜੀ। ਜ਼ਿਆਦਾ ਮਿੱਠਾ ਅਚਾਰ ਖਾਣਾ ਤਾਂ ਥੋੜਾ ਜਿਹਾ ਹੋਰ ਵੱਧ ਪਾ ਲਿਓ ਜੀ, ਜੇ ਥੋੜਾ ਜਿਹਾ ਖੱਟਾ ਵੱਧ ਖਾਣਾ ਤਾਂ ਘੱਟ ਕਰ ਦਿਓ ਜੀ ਸ਼ੱਕਰ ਨੂੰ। ਇਹ ਲਿਆ ਜੀ ਆਪਾਂ ਵਾਈਟ ਵਿਨੇਗਰ, ਸਿਰਕਾ, ਇਹ ਪਾਵਾਂਗੇ ਜੀ। ਇਹ ਅਚਾਰ ਨੂੰ ਆਪਾਂ 2 ਸਾਲ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹਾਂ ਜੀ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ ਇਹ। ਇਹ ਸਵਾਦ ਵੀ ਬਹੁਤ ਬਣਦਾ ਜੀ। ਇਹ ਆਪਾਂ ਲੈ ਲਿਆ ਜੀ ਵੱਡਾ ਚਮਚਾ, ਇਹ ਦੋ ਪਾ ਦਾਂਗੇ ਭਰ ਕੇ। ਅੱਧਾ ਕਿਲੋ ਨਿੰਬੂ ਨੇ ਜੀ ਆਪਣੇ, ਉਸ ਹਿਸਾਬ ਨਾਲ ਆਪਾਂ ਇਹ ਸਾਰਾ ਸਮਾਨ ਪਾਇਆ, ਦੋ ਪਾ ਲੈਣੇ ਜੀ। ਹੋਰ ਆਪਾਂ ਇਹਦੇ ਵਿੱਚ ਕੋਈ ਵੀ ਚੀਜ਼ ਨਹੀਂ ਪਾਉਣੀ ਜੀ।
ਇਹਨੂੰ ਮਿਕਸ ਕਰ ਦਾਂਗੇ ਜੀ ਆਪਾਂ, ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਜਿਹੜੇ ਆਪਾਂ ਸ਼ਹਿਰੋਂ ਨਿੰਬੂ ਲੈ ਕੇ ਆਉਂਦੇ ਹਾਂ ਜੀ, ਪਤਲੇ ਛਿਲਕੇ ਦੇ ਹੁੰਦੇ ਨੇ, ਉਹਨਾਂ ਲਈ ਤਾਂ ਇੱਕ ਸੀਟੀ ਬਹੁਤ ਹੈ ਜੀ। ਜੇ ਕੁੱਕਰ ਛੋਟਾ ਤਾਂ ਦੋ ਵੀ ਵਜਾ ਲਿਓ। ਇਹਨਾਂ ਦਾ ਛਿਲਕਾ ਮੋਟਾ ਹੁੰਦਾ ਥੋੜ੍ਹਾ ਜਿਹਾ, ਇਹਨਾਂ ਦੀਆਂ ਮੈਂ ਦੋ ਜਾਂ ਤਿੰਨ ਸੀਟੀਆਂ ਵਜਾਉਂਗੀ ਜੀ। ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੁੰਦਾ ਜੀ, 2 ਸਾਲ ਤੱਕ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਹੁਣ ਇਹਦਾ ਆਪਾਂ ਢੱਕਣ ਲਾ ਕੇ ਸੀਟੀਆਂ ਵਜਾ ਲੈਂਦੇ ਹਾਂ ਜੀ ਇਹਦੀਆਂ। ਇੰਸਟੈਂਟ ਬਣ ਕੇ ਅਚਾਰ ਤਿਆਰ ਹੁੰਦਾ ਜੀ ਇਹ। ਇਹ ਧਰ ਦਿੱਤਾ ਜੀ ਆਪਾਂ ਗੈਸ ਤੇ, ਢੱਕਣ ਲਾ ਦਿੱਤਾ ਉਹਦਾ। ਸੀਟੀ ਵੱਜਣ ਆ ਗਈ ਹੈ ਜੀ ਕੁੱਕਰ ਦੀ। ਫਿਰ ਆਪਾਂ ਖੋਲ੍ਹ ਕੇ ਦਿਖਾਉਂਦੇ ਹਾਂ ਤੁਹਾਨੂੰ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਵੀਡੀਓ ਵਾਚ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਇਹਦੀਆਂ ਸੀਟੀਆਂ ਵਜਾ ਲਈਆਂ ਨੇ ਆਪਾਂ। ਅਚਾਰ ਆਪਣਾ ਬਣ ਕੇ ਤਿਆਰ ਹੈ ਜੀ। ਇਹਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ, ਠੰਡਾ ਹੋਇਆ ਫੇਰ ਕਿਸੇ ਡੱਬੇ ਦੇ ਵਿੱਚ ਪਾ ਕੇ ਰੱਖਾਂਗੇ ਜੀ। ਗਰਮ ਨਹੀਂ ਪਾਉਣਾ ਹੈਗਾ ਡੱਬੇ ਦੇ ਵਿੱਚ, ਬਿਲਕੁਲ ਠੰਡਾ ਕਰਕੇ ਪਾਵਾਂਗੇ। ਹਜੇ ਇਹਦਾ ਕਲਰ ਥੋੜ੍ਹਾ ਜਿਹਾ ਦੇਖਣ ਨੂੰ ਪੀਲਾ ਲੱਗਦਾ ਜੀ ਇਹ ਛਿਲਕਾ। ਕੱਲ੍ਹ ਤੱਕ ਜਾਂ ਪਰਸੋਂ ਤੱਕ ਇਹਨੇ ਹੋਰ ਵਧੀਆ ਹੋ ਜਾਣਾ ਜੀ। ਖਾਣ ਲਈ ਤਿਆਰ ਹੈ ਅਚਾਰ। ਇਹ ਸ਼ੱਕਰ ਆਪਣੀ ਥੋੜ੍ਹੀ ਜਿਹੀ ਚਿੱਟੇ ਜਿਹੇ ਰੰਗ ਦੀ ਸੀਗੀ, ਤਾਂ ਕਰਕੇ ਕਲਰ ਉਹ ਹੈ ਜੀ। ਜਿਹੜੀ ਲਾਲ ਜਿਹੀ ਸ਼ੱਕਰ ਹੁੰਦੀ ਆ, ਉਹਦੇ ਨਾਲ ਜਲਦੀ ਕਲਰ ਹੋ ਜਾਂਦਾ। ਇਹਨੂੰ ਆਪਾਂ ਕੱਢ ਕੇ ਰੱਖ ਲੈਂਦੇ ਹਾਂ। ਜਾਲੀ ਨਾਲ ਢੱਕ ਦਾਂਗੇ ਜੀ, ਪਲੇਟ ਨਾਲ ਵੀ ਨਹੀਂ ਢੱਕਣਾ ਇਹ, ਫਿਰ ਭਾਫ ਜਿਹੀ ਦਾ ਪਾਣੀ ਹੋ ਜਾਂਦਾ ਜਿਹੜਾ, ਉਹਦੇ ਨਾਲ ਖਰਾਬ ਹੋ ਜਾਊਗਾ ਇਹ। ਬਹੁਤ ਜਲਦੀ ਇਹ ਅਚਾਰ ਬਣ ਕੇ ਤਿਆਰ ਹੁੰਦਾ ਜੀ ਤੇ ਟੇਸਟੀ ਵੀ ਬਹੁਤ ਬਣਦਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਜਿਹੜੇ ਭੈਣ ਆਪਾਂ ਇਕੱਠਾ ਅਚਾਰ ਨਹੀਂ ਪਾਉਂਦੇ ਜੀ, ਉਹ ਇਹ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਵੀ ਬਣਾ ਸਕਦੇ ਨੇ, ਜਿੰਨਾ ਕੁ ਆਪਾਂ ਬਣਾਉਣਾ, ਅੱਧਾ ਕਿਲੋ ਨਿੰਬੂਆਂ ਦਾ, ਕਿਲੋ ਦਾ, ਜਿੰਨਾ ਵੀ ਬਣਾਉਣਾ ਜੀ, ਇਹਦੇ ਨਾਲ ਬਣਾ ਸਕਦੇ ਹਾਂ ਆਪਾਂ। ਲਓ ਜੀ, ਅਚਾਰ ਬਣ ਕੇ ਤਿਆਰ ਆ ਆਪਣਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਜ ਦੀ ਵੀਡੀਓ ਇੰਨੀ ਜੀ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਖੁਸ਼ਬੂ ਵੀ ਇੰਨੀ ਸੋਹਣੀ ਆ ਰਹੀ ਹੈ ਜੀ ਅਚਾਰ ਦੀ, ਦਿਲ ਕਰਦਾ ਵੀ ਹੁਣੇ ਖਾ ਲਈਏ। ਦੂਸਰਾ ਅਚਾਰ ਪਾਇਆ ਹੋਇਆ ਜੀ ਆਪਣੇ, ਤਾਂ ਕਰਕੇ ਆਪਾਂ ਇਹ ਘੱਟ ਬਣਾਇਆ। ਫਿਰ ਇੰਨਾ ਅਚਾਰ ਕੋਈ ਖਾਂਦਾ ਨਹੀਂ ਹੈਗਾ ਜੀ।